ਅੱਜ ਦੇ ਇਸ ਸ਼ੋਅ ਵਿੱਚ ਸਤਨਾਮ ਸੰਸਾਰ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਸਭ ਤੋਂ ਪਹਿਲਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਅਹ, ਦੇ ਵਿੱਚ ਜਿਸ ਤਰ੍ਹਾਂ ਉੱਥੋਂ ਦੇ ਵਿਦਿਆਰਥੀਆਂ ਨੇ ਧਰਨਾ ਪ੍ਰੋਟੈਸਟ ਵਜੋਂ ਲਗਾ ਕੇ ਰੱਖਿਆ ਹੋਇਆ ਹੈ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਉਸ ਤੋਂ ਉਪਰੰਤ ਅਮਰੀਕਾ ਦੇ ਵਿੱਚ ਜਿਹੜੇ ਫੋਰਨ ਸਟੂਡੈਂਟ ਆਉਂਦੇ ਆ, ਉਹਨਾਂ ਦੀ ਦਰ ਵਿੱਚ ਬੜੀ ਕਮੀ ਆ ਰਹੀ ਆ। ਇਸ ਅਹ, ਬਾਰੇ ਸਲਾਹ ਮਸ਼ਵਰਾ ਜਿਹੜਾ ਅਸੀਂ ਉੱਥੇ ਪਹੁੰਚਣ ਵਾਲੇ ਸਾਡੇ ਜਿਹੜੇ ਵਿਦਿਆਰਥੀ ਆ, ਉਹਨਾਂ ਨੂੰ ਆਪਣੇ ਵੱਲੋਂ ਕੁਝ ਦੱਸਾਂਗੇ, ਜਾਣਕਾਰੀ ਮੁਹੱਈਆ ਕਰਵਾਵਾਂਗੇ। ਫਿਰ ਉਸ ਉਪਰੰਤ ਜਿਹੜੀਆਂ ਤੁਹਾਡੀਆਂ ਪੁਰਾਣੀਆਂ ਗੱਡੀਆਂ ਆ, ਚਾਹੇ ਉਹਦੇ ਵਿੱਚ ਸਕੂਟਰ ਵੀ ਆਉਂਦਾ ਆ, ਚਾਹੇ ਉਹਦੇ ਵਿੱਚ ਪੁਰਾਣੀਆਂ ਗੱਡੀਆਂ ਵੀ ਆਉਂਦੀਆਂ ਆ, ਉਹਦੇ ਵਿੱਚ ਕੁਝ ਵਾਧਾ, ਅਹ, ਫੀਸਾਂ ਵਿੱਚ ਵਾਧਾ ਕਰ ਦਿੱਤਾ ਗਿਆ ਔਰ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਔਰ ਜਿਸ ਤਰ੍ਹਾਂ ਪੰਜਾਬ ਦੇ ਹੜ੍ਹ ਪੀੜਤਾਂ ਵਿੱਚ ਤੀਹ ਹਜ਼ਾਰ ਪਰਿਵਾਰਾਂ ਦੀ ਗਿਣਤੀ ਆਉਂਦੀ ਆ ਕਿ ਉਹਨਾਂ ਦੇ ਮਕਾਨ ਜਿਹੜੇ ਆ ਢਹਿ ਢੇਰੀ ਹੋ ਚੁੱਕੇ ਆ ਔਰ ਉਹਨਾਂ ਨੂੰ ਰਾਹਤ ਸ- ਸਮੱਗਰੀ ਦੇਣ ਦੇ ਲਈ ਬੜੇ ਪੰਜਾਬ ਸਰਕਾਰ ਵੱਲੋਂ ਅਹ, ਯਤਨ ਕੀਤੇ ਜਾ ਰਹੇ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਇੱਕ ਅੱਜ ਦੀ ਖਬਰ ਮੈਂ ਪੜ੍ਹੀ ਆ, ਉਹਦੇ ਲਈ ਜਿ- ਜਿਸ ਤਰ੍ਹਾਂ ਆਰਮੀ ਦੇ ਵਿੱਚ ਅਗਨੀਵੀਰ ਬਣਾਏ ਗਏ ਆ ਜਾਂ ਉਹਨਾਂ ਨੂੰ ਅਗਨੀਵੀਰ ਦੇ ਤੌਰ ਤੇ ਭਰਤੀ ਕੀਤਾ ਗਿਆ ਆ, ਉਹ ਪੰਜਾਬ ਦੇ ਇੱਕ ਨੌਜਵਾਨ ਮੁੰਡਾ ਜਿਹੜਾ ਅੰਮ੍ਰਿਤ ਅ, ਧਾਰੀ ਅ, ਦਿਖਾਈ ਦੇ ਰਿਹਾ ਆ, ਉਹ ਇੱਕ ਅਗਨੀਵਾਰ ਅ- ਅ- ਅਗਨੀਵਾਰ ਹੁੰਦਾ ਹੋਇਆ ਉਹ ਸ਼ਹਾਦਤ ਨੂੰ ਨੂੰ- ਉਹਨੇ ਆਪਣਾ ਸ਼ਹਾਦਤ ਨੂੰ ਪ੍ਰਵਾਨ ਕੀਤਾ, ਲੇਕਿਨ ਉਹਨੂੰ ਮਿਲਣ ਵਾਲੀਆਂ ਸਹੂਲਤਾਂ ਜਿਹੜੀਆਂ ਦੂਜੇ ਫੌਜੀਆਂ ਵਾਂਗ ਬਿਲਕੁਲ ਨਹੀਂ ਆ। ਉਸ ਵਿਸ਼ੇ ਦੇ ਉੱਤੇ ਵੀ ਆਪਾਂ ਵਿਚਾਰ ਵਟਾਂਦਰਾ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹ ਵ- ਜਿਹੜਾ ਦਸ ਨਵੰਬਰ ਨੂੰ ਜੋ ਕੁਛ ਇਹ ਪੰਜਾਬ ਦੇ ਵਿਦਿਆਰਥੀਆਂ ਨੇ ਪ੍ਰੋਟੈਸਟ ਉੱਥੇ ਸ਼ੁਰੂ ਕੀਤਾ ਸੀ ਪੰਜਾਬ ਯੂਨੀਵਰਸਿਟੀ ਦੇ ਅੱਗੇ, ਔਰ ਉਹਨਾਂ ਦੀ ਮੰਗ ਸੀ ਕਿ ਜਿਹੜੀਆਂ ਸੈਨੇਟ ਔਰ ਸਿੰਡੀਕੇਟ ਦੀਆਂ ਚੋਣਾਂ ਆ, ਉਹ ਬਕਾਇਦਾ ਡੈਮੋਕ੍ਰੈਟਿਕ ਸਿਸਟਮ ਦੇ ਰਾਹੀਂ ਹੋਣੀਆਂ ਚਾਹੀਦੀਆਂ। ਇਹ ਮੰਗ ਬਿਲਕੁਲ ਜਾਇਜ਼ ਮੰਗ ਸੀ ਔਰ ਉਹਦੇ ਉੱਤੇ ਜਿਸ ਤਰ੍ਹਾਂ ਅਹ, ਯੂਨੀਵਰਸਿਟੀ ਦੇ ਪ੍ਰਬੰਧਕ ਜਿਹੜੇ ਉਹ ਚਾਹੁੰਦੇ ਸਨ ਕਿ ਇਸੇ ਤਰ੍ਹਾਂ ਹੀ ਮਿਲ ਮਿਲਾ ਕੇ ਉਹ ਉਹਦੀਆਂ ਚੋਣਾਂ ਨਾ ਕਰਵਾ ਕੇ ਉਹਦੇ ਉੱਪਰ ਜਿਹੜੇ ਅਹੁਦੇਦਾਰ ਆ, ਉਹ ਉਸੇ ਤਰ੍ਹਾਂ ਹੀ ਠੋਸੇ ਜਾਣ, ਨਾ ਕਿ ਉਹਨਾਂ ਦੀ ਚੋਣ ਜਿਹੜੀ ਆ ਬਕਾਇਦਾ ਡੈਮੋਕ੍ਰੈਟਿਕ ਸਿਸਟਮ ਦੇ ਰਾਹੀਂ ਕਰਵਾਈ ਜਾਵੇ। ਉਹ ਉਹ ਉਹਦੇ ਤਹਿਤ ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਪੰਜਾਬ ਦੇ ਵਿਦਿਆਰਥੀ ਜਿਹੜੇ ਉਸ ਯੂਨੀਵਰਸਿਟੀ ਵਿੱਚ ਪੜ੍ਹ ਰਹੇ ਆ, ਉਹਨਾਂ ਨੇ ਸਰਕਾਰ ਦੀ ਇਸ ਧੱਕੇਸ਼ਾਹੀ ਵਿਰੁੱਧ ਔਰ ਡੈਮੋਕ੍ਰੇਟੀ ਡੈਮੋਕ੍ਰੈਟਿਕ ਸਿਸਟਮ ਦੇ ਉਲਟ ਕੰਮ ਕਰਨ ਦੇ ਲਈ ਉਹਨਾਂ ਦਾ ਜ਼ਬਰਦਸਤ ਵਿਰੋਧ ਕੀਤਾ ਆ ਔਰ ਇਸ ਵਿਰੋਧ ਦੇ ਲਈ ਉਹਨਾਂ ਨੇ ਧਰਨਾ ਵੀ ਉੱਥੇ ਮਾਰ ਰੱਖਿਆ ਆ। ਬਟ ਇੱਕ ਬਦਕਿਸਮਤੀ ਦੀ ਗੱਲ ਇਹ ਆ ਕਿ ਦਸ ਨਵੰਬਰ ਨੂੰ ਜਿਸ ਤਰ੍ਹਾਂ ਵਿਦਿਆਰਥੀਆਂ ਨੇ ਧਰਨਾ ਆਪਣਾ ਆਰੰਭ ਕੀਤਾ ਸੀ ਜਾਂ ਜਦੋਜਹਿਦ ਜਿਹੜੀ ਆਰੰਭ ਕੀਤੀ ਸੀ, ਉਸ ਦਿਨ ਬਹੁਤ ਸਾਰੇ ਵਿਦਿਆਰਥੀਆਂ ਉੱਪਰ ਜਾਣ ਬੁੱਝ ਕੇ ਜਿਹੜੇ ਮੁਕੱਦਮੇ ਆ ਉਹ ਦਰਜ ਕੀਤੇ ਗਏ ਆ ਔਰ ਉਹਨਾਂ ਦੀਆਂ ਐਫ ਆਈ ਆਰ ਵੀ ਵੱਖ-ਵੱਖ ਥਾਣਿਆਂ ਵਿੱਚ ਦਰਜ ਕੀਤੀਆਂ ਗਈਆਂ। ਅਸੀਂ ਸਮਝਦੇ ਹਾਂ ਕਿ ਇਹ ਨੌਜਵਾਨ ਵਿਦਿਆਰਥੀਆਂ ਦੇ ਨਾਲ ਸਰਾਸਰ ਇੱਕ ਧੱਕਾ ਆ ਔਰ ਉਹਨਾਂ ਦੀ ਡੈਮੋਕ੍ਰੈਟਿਕ ਸਿਸਟਮ ਦੇ ਰਾਹੀਂ ਕੀਤੀ ਜਾਣ ਵਾਲੀ ਮੰਗ ਜਿਹੜੀ ਆ, ਉਹ ਕਿਸੇ ਵੀ ਤਰ੍ਹਾਂ ਨਾ ਤਾਂ ਨਜਾਇਜ਼ ਹੈ, ਨਾ ਉਹ ਅਨਡੈਮੋਕ੍ਰੈਟਿਕ ਹੈ। ਸੋ ਉਹਨਾਂ ਉੱਪਰ ਜਿਹੜੇ ਮੁਕੱਦਮੇ ਵਿਦਿਆਰਥੀਆਂ ਉੱਪਰ ਦਰਜ ਕੀਤੇ ਗਏ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਵਾਪਸ ਲੈਣਾ ਚਾਹੀਦਾ ਸਰਕਾਰ ਨੂੰ। ਔਰ ਅਸੀਂ ਇਹ ਵੀ ਸਮਝਦੇ ਹਾਂ ਕਿ ਜੇਕਰ ਸਰਕਾਰ ਨੇ ਆਪਣਾ ਤਸ਼ੱਦਦ ਇਹਨਾਂ ਵਿਦਿਆਰਥੀਆਂ ਉੱਪਰ ਇਸ ਤਰ੍ਹਾਂ ਹੀ ਜਾਰੀ ਰੱਖਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਹਾਲਾਤ ਹੈ ਉਹ ਆਊਟ ਆਫ ਕੰਟਰੋਲ ਵੀ ਹੋ ਸਕਦੇ ਆ ਔਰ ਉਹ ਹਾਲਾਤ ਜਿਹੜੇ ਆ ਬਦਤਰ ਤੋਂ ਬਦਤਰ ਜਿਹੜੇ ਆ ਮਾੜੇ ਵੀ ਹੋ ਸਕਦੇ ਆ। ਸੋ ਲੋੜ ਇਸ ਗੱਲ ਦੀ ਆ ਕਿ ਜਿਹੜੀ ਪ੍ਰਬੰਧਕ ਸੱਜਣ ਆ ਉਸ ਯੂਨੀਵਰਸਿਟੀ ਦੇ, ਜਿਨ੍ਹਾਂ ਵਿੱਚ ਵੀਸੀ ਵੀ ਆਉਂਦੇ ਆ, ਉਹਨਾਂ ਨੂੰ ਸਿਰ ਜੋੜ ਕੇ ਇੱਕ ਥਾਂ ਬੈਠ ਕੇ ਉਹਨਾਂ ਵਿਦਿਆਰਥੀਆਂ ਦੀਆਂ ਮੰਗਾਂ ਵੱਲ ਗੌਰ ਕਰਕੇ ਕਰਨਾ ਚਾਹੀਦਾ ਆ ਔਰ ਇਹ ਇਹੋ ਜਿਹੀ ਦੁਬਾਰਾ ਸਟੱਡੀ ਕਰਕੇ ਕਿ ਉਹਨਾਂ ਵਿਦਿਆਰਥੀਆਂ ਦੀਆਂ ਸਾਰੀਆਂ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਬਿਲਕੁਲ ਜਾਇਜ਼ ਹਨ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਪ੍ਰਵਾਨ ਕਰਕੇ ਯੂਨੀਵਰਸਿਟੀ ਦਾ ਜਿਹੜਾ ਵਾਤਾਵਰਣ ਆ ਉਸ ਨੂੰ ਆਸਾਨ ਤੇ ਵਾਤਾਵਰਣ ਵਿੱਚ ਕਿਸੇ ਕਿਸਮ ਦੀ ਗੰਦਗੀ ਨਹੀਂ ਹੋਣੀ ਚਾਹੀਦੀ ਔਰ ਵਧੀਆ ਮਾਹੌਲ ਦੇ ਵਿੱਚ ਉੱਥੇ ਯੂਨੀਵਰਸਿਟੀ ਵਿੱਚ ਮੁੰਡੇ ਕੁੜੀਆਂ ਜਿਹੜੇ ਵਿਦਿਆਰਥੀ ਹਨ, ਉਹਨਾਂ ਨੂੰ ਆਪਣੀ ਉਚੇਰੀ ਵਿੱਦਿਆ ਕਰਨ ਦੇ ਲਈ ਉਹਨਾਂ ਦਾ ਸਾਥ ਦੇ ਦੇਣਾ ਚਾਹੀਦਾ ਆ। ਉਹ ਇਹ ਸਾਰਾ ਗੇਮ ਜਿਹੜੀ ਆ ਇਸ ਵੇਲੇ ਯੂਨੀਵਰਸਿਟੀ ਦੇ ਪ੍ਰਬੰਧਕਾਂ ਦੇ ਪਾਲੇ ਵਿੱਚ ਹੈ। ਉਹ ਚਾਹਣ ਤਾਂ ਇਸ ਮਸਲੇ ਨੂੰ ਹੱਲ ਕਰ ਸਕਦੇ ਆ, ਜੇ ਉਹ ਨਾ ਚਾਹਣ ਤਾਂ ਇਸ ਮਸਲੇ ਨੂੰ ਹੋਰ ਵੀ ਤੂਲ ਦੇ ਸਕਦੇ ਆ। ਸਾਡੀ ਬੇਨਤੀ ਆ ਯੂਨੀਵਰਸਿਟੀ ਦੇ ਪ੍ਰਬੰਧਕਾਂ ਅੱਗੇ ਕਿ ਉਹ ਯੂਨੀਵਰਸਿਟੀ ਦੇ ਵਿੱਚ ਜਿਹੜੇ ਵਿਦਿਆਰਥੀਆਂ ਨੇ ਧਰਨਾ ਲਾ ਰੱਖਿਆ ਆ, ਉਹਨਾਂ ਨੂੰ ਉਹਨਾਂ ਦੀਆਂ ਜਿਹੜੀਆਂ ਮੰਗਾਂ ਉਹ ਪਹਿਲ ਦੇ ਆਧਾਰ ਦੇ ਉੱਤੇ ਉਹ ਹੱਲ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ, ਤਾਂ ਕਿ ਯੂਨੀਵਰਸਿਟੀ ਦਾ ਜਿਹੜਾ ਮਾਹੌਲ ਹੈ ਉਹ ਉਹ ਠੀਕ ਹੋ ਸਕੇ। ਅਗਲੀ ਗੱਲ ਜਿਹੜੀ ਆਪਾਂ ਕਰਨ ਜਾ ਰਹੇ ਹਾਂ, ਉਹ ਹੈ ਅਮਰੀਕਾ ਵਿੱਚ ਇਸ ਵੇਲੇ ਜਿਹੜੇ ਵਿਦਿਆਰਥੀ ਪਹਿਲਾਂ ਹਾਇਰ ਐਜੂਕੇਸ਼ਨ ਲਈ ਜਾਂਦੇ ਸਨ, ਪਰ ਇਸ ਵੇਲੇ ਜਿਹੜੀ ਸਿਚੁਏਸ਼ਨ ਹੈ ਉੱਥੇ ਉਹ ਬਹੁਤ ਖਰਾਬ ਹੈ ਔਰ ਪਹਿਲਾਂ ਵਾਲੀ ਨਹੀਂ ਕਿ ਜਿਸ ਤਰ੍ਹਾਂ ਮੁੰਡੇ ਜਾਂ ਕੁੜੀਆਂ ਉੱਥੇ ਉਚੇਰੀ ਵਿੱਦਿਆ ਪ੍ਰਾਪਤ ਕਰਨ ਲਈ ਆਸਾਨੀ ਨਾਲ ਜਾ ਸਕਦੇ ਸਨ, ਪਰ ਹੁਣ ਹਾਲਾਤ ਇਹੋ ਜਿਹੇ ਨਹੀਂ। ਔਰ ਸੱਠ ਪਰਸੈਂਟ ਜਿਹੜੇ ਕਾਲਜ ਆ ਉੱਥੇ ਦੇ, ਉਹਨਾਂ ਲਈ ਨਵਾਂ ਵੀਜ਼ਾ ਕਾਨੂੰਨ ਜਿਹੜਾ ਲਾਗੂ ਕੀਤਾ ਗਿਆ ਆ ਵਿਦਿਆਰਥੀਆਂ ਦੇ ਲਈ, ਉਹਦੇ ਕਾਰਨ ਬਹੁਤ ਗਿਰਾਵਟ ਆਈ ਆ ਵਿਦਿਆਰਥੀਆਂ ਦੇ ਆਉਣ ਵਿੱਚ। ਔਰ ਇਹ ਕਿਹਾ ਜਾ ਰਿਹਾ, ਕਾਲਜ ਦੇ ਪ੍ਰਬੰਧਕਾਂ ਵੱਲੋਂ ਇਹ ਦੱਸਿਆ ਜਾ ਰਿਹਾ ਆ, ਇਹ ਜਿਹੜੀ ਗਿਰਾਵਟ ਆਈ ਆ ਇਹ ਸੱਠ ਪ੍ਰਤੀਸ਼ਤ ਤੋਂ ਵੀ ਜ਼ਿਆਦਾ ਜਿਹੜੀ ਉਹ ਗਿਰਾਵਟ ਆਈ ਆ। ਔਰ ਇਹਦੇ ਵਿੱਚ ਨਵੇਂ ਵਿਦਿਆਰਥੀਆਂ ਨੇ ਆਉਣਾ ਵੀ ਇੱਥੇ ਬੰਦ ਕਰ ਦਿੱਤਾ ਆ, ਕਿਉਂਕਿ ਹਾਲਾਤ ਜਿਹੜੇ ਆ ਉਹ ਕੋਈ ਉਹਨਾਂ ਦੇ ਫੇਵਰ ਵਿੱਚ ਨਹੀਂ। ਸੋ ਇਸੇ ਲਈ ਵਿਦੇਸ਼ੀ ਵਿਦਿਆਰਥੀ ਜਿਹੜੇ ਆ ਉਹਨਾਂ ਦੀ ਇੱਥੇ ਗਿਣਤੀ ਵਿੱਚ ਵੀ ਫਰਕ ਆ ਰਿਹਾ ਆ ਔਰ ਉਹਨਾਂ ਵਿੱਚ ਗਿਰਾਵਟ ਆਈ ਆ, ਔਰ ਜਿਹੜੇ ਨਵੇਂ ਵਿਦਿਆਰਥੀ ਆ ਉਹਨਾਂ ਦਾ ਆਉਣਾ ਜਾਣਾ ਉੱਥੇ ਜਿਹੜਾ ਉਹ ਰੁਕ ਗਿਆ ਆ। ਹੁਣ ਦੇਖਣਾ ਇਹ ਆ ਕਿ ਜਿਹੜੇ ਵਿਦਿਆਰਥੀ ਸਾਡੇ ਉੱਥੇ ਹਾਇਰ ਐਜੂਕੇਸ਼ਨ ਪ੍ਰਾਪਤ ਕਰਨ ਲਈ ਜਾਂਦੇ ਸਨ, ਉਹਨਾਂ ਦਾ ਹੁਣ ਅੱਗੇ ਜਿਹੜਾ ਵਤੀਰਾ ਆ ਜਾਂ ਅੱਗੇ ਜਿਹੜੀ ਉਹਨਾਂ ਦੀ ਸੋਚ ਹੈ ਇਹ ਕਿਹੋ ਜਿਹੀ ਰਹਿੰਦੀ ਆ ਜਾਂ ਕਿਹੋ ਜਿਹੀ ਨਹੀਂ ਰਹਿੰਦੀ, ਇਹਦੇ ਬਾਰੇ ਸਾਡੇ ਵਿਦਿਆਰਥੀ ਵਰਗ ਨੂੰ ਅਮਰੀਕਾ ਪਹੁੰਚਣ ਦੇ ਲਈ ਪਹਿਲਾਂ ਬਹੁਤ ਜ਼ਿਆਦਾ ਸੋਚ ਵਿਚਾਰ ਕਰਨ ਦੀ ਲੋੜ ਹੈ, ਤਾਂ ਕਿ ਉਹ ਉੱਥੇ ਜਾ ਕੇ ਖੱਜਲ ਖੁਆਰ ਨਾ ਹੋ ਸਕਣ। ਹੁਣ ਜਿਹੜੀਆਂ ਜਿਹੜੀ ਤੀਜੀ ਆਈਟਮ ਤੇ ਆਪਾਂ ਵਿਚਾਰ ਕਰਨਾ ਆ, ਉਹ ਹੈ ਪੰਜਾਬ ਵਿੱਚੋਂ ਜਿਹੜੇ ਟੈਕਸ ਹੈ ਵਹੀਕਲ ਦੇ, ਉਹ ਬਹੁਤ ਵੱਧ ਵੱਧ ਚੁੱਕੇ ਆ। ਔਰ ਜਿਹੜੇ ਦੁਪਹੀਆ ਗੱਡੀਆਂ ਆ ਜਿਹਨਾਂ ਵਿੱਚ ਸਕੂਟਰ ਵਗੈਰਾ ਆਉਂਦੇ ਆ, ਉਹਨਾਂ ਦੀ ਫਿਟਨੈਸ ਫੀਸ ਜਿਹੜੀ ਆ ਉਹ ਛੇ ਸੌ ਤੋਂ ਵਧਾ ਕੇ ਦੋ ਹਜ਼ਾਰ ਰੁਪਏ ਕਰ ਦਿੱਤੀ ਗਈ ਹੈ। ਹੁਣ ਇਹ ਜਿਹੜੀਆਂ ਫੀਸਾਂ ਵਧਾਈਆਂ ਗਈਆਂ ਆ, ਇਹਦੇ ਨਾਲ ਅਨਇੰਪਲਾਇਮੈਂਟ ਹੋਰ ਵਧੇਗੀ। ਲੋਕ ਆਪੋ ਆਪਣਾ ਜਿਹੜਾ ਛੋਟੇ ਪੱਧਰ ਤੇ ਵੀ ਕਾਰੋਬਾਰ ਕਰ ਰਹੇ ਆ, ਉਹ ਵੀ ਛੱਡਣ ਲਈ ਮਜਬੂਰ ਹੋ ਜਾਣਗੇ, ਕਿਉਂਕਿ ਫੀਸਾਂ ਹੀ ਇੰਨੀਆਂ ਵਧਾ ਦਿੱਤੀਆਂ ਗਈਆਂ ਆ ਕਿ ਲੋਕ ਜਿਹੜੇ ਇਸ ਸੰਬੰਧੀ ਕਾਰੋਬਾਰ ਆਪਣਾ ਕਰ ਰਹੇ ਆ, ਉਹਨਾਂ ਨੂੰ ਬਹੁਤ ਮੁਸ਼ਕਲ ਪੇਸ਼ ਆਉਣੀ ਸ਼ੁਰੂ ਹੋ ਜਾਏਗੀ। ਇਸੇ ਤਰ੍ਹਾਂ ਪੱਚੀ ਸਾਲਾਂ ਬਾਅਦ ਦੋ ਜਿਹੜੇ ਮੈਂ ਮੈਂ ਪਹੀਏ ਹੈਗੇ ਸਾਡੇ ਸਕੂਟਰ ਜਿਹੜੇ ਉਹਨਾਂ ਦੇ ਵਿੱਚ ਆਉਂਦੇ ਆ, ਉਹ ਛੇ ਸੌ ਤੋਂ ਦੋ ਹਜ਼ਾਰ ਤੱਕ ਉਹਨਾਂ ਦੀ ਫੀਸ ਕਰ ਦਿੱਤੀ ਗਈ ਆ। ਔਰ ਵਪਾਰਕ ਗੱਡੀਆਂ ਜਿਹੜੀਆਂ ਜਿਹਨਾਂ ਵਿੱਚ ਟਰੱਕ ਵਗੈਰਾ ਆਉਂਦੇ ਆ, ਉਹਨਾਂ ਵਿੱਚ ਪੰਦਰਾਂ ਸਾਲ ਦੀ ਥਾਂ ਦਸ ਸਾਲ ਕਰ ਦਿੱਤੇ ਗਏ ਆ। ਔਰ ਮੋਟਰ ਗੱਡੀਆਂ ਜਿਹੜੀਆਂ ਆ, ਉਹ ਪੰਦਰਾਂ ਹਜ਼ਾਰ ਰੁਪਏ ਉਹਨਾਂ ਦੀ ਫੀਸ ਕਰ ਦਿੱਤੀ ਗਈ ਆ। ਔਰ ਵੀਹ ਸਾਲਾਂ ਬਾਅਦ ਜਿਹੜੇ ਪੁਰਾਣੇ ਟਰੱਕ ਹੈ, ਉਹਨਾਂ ਦੀ ਫੀਸ ਜਿਹੜੀ ਆ ਉਹ ਪੱਚੀ ਹਜ਼ਾਰ ਰੁਪਏ ਤੱਕ ਕਰ ਦਿੱਤੀ ਗਈ ਆ, ਔਰ ਜਿਹੜੀ ਫੀਸ ਇਹ ਪੈਂਤੀ ਸੌ ਹੁੰਦੀ ਸੀ ਪਹਿਲਾਂ। ਹੁਣ ਦੱਸੋ, ਇੰਨੇ ਗੁਣਾ ਵਧਾ ਕੇ ਫੀਸ ਕਰ ਦਿੱਤੀ ਗਈ ਆ ਇਹਨਾਂ ਗੱਡੀਆਂ ਦੀ, ਔਰ ਜਿਹੜੇ ਉਹਨਾਂ ਗੱਡੀਆਂ ਦੇ ਰਾਹੀਂ ਆਪਣੇ ਵਪਾਰ ਚਲਾਉਂਦੇ ਆ, ਆਪਣੇ ਆਪੋ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰਦੇ ਆ, ਉਹਨਾਂ ਲੋਕਾਂ ਦੇ ਲਈ ਇਹ ਜਿਹੜੀਆਂ ਵਧੀਆ ਵਧਾਈਆਂ ਗਈਆਂ ਫੀਸਾਂ ਹਨ, ਉਹ ਇੱਕ ਉਹਨਾਂ ਦੇ ਲਈ ਬਹੁਤ ਵੱਡਾ ਇੱਕ ਨੁਕਸਾਨ ਹੈ। ਔਰ ਉਸ ਨੁਕਸਾਨ ਦੀ ਪੂਰਤੀ ਦੇ ਲਈ ਅਸੀਂ ਸਮਝਦੇ ਹਾਂ ਕੋਈ ਐਡੀ ਵੱਡੀ ਜ਼ਿਆਦਾ ਆਮਦਨ ਹੋਣ ਵਾਲੀ ਨਹੀਂ ਇਹਨਾਂ ਕਿੱਤਿਆਂ ਦੇ ਰਾਹੀਂ, ਜਿਨ੍ਹਾਂ ਵਿੱਚ ਉਹ ਆਪਣਾ ਜਿਹੜਾ ਪਰਿਵਾਰ ਹੈ ਉਹ ਵੀ ਉਹਦੀ ਵੀ ਪਾਲਣਾ ਪੋਸ਼ਣਾ ਕਰ ਸਕਣ ਔਰ ਉਹਨਾਂ ਜਿਹੜਾ ਵਪਾਰਕ ਉਹਨਾਂ ਦਾ ਕੰਮ ਹੈ ਉਹ ਵੀ ਵਧੀਆ ਤਰੀਕੇ ਦੇ ਨਾਲ ਚੱਲ ਸਕੇ। ਅਸੀਂ ਸਮਝਦੇ ਹਾਂ ਕਿ ਨਾ ਤਾਂ ਅਜਿਹੀਆਂ ਫੀਸਾਂ ਵਧਣ ਤੋਂ ਬਾਅਦ ਨਾ ਤਾਂ ਜਿਹੜੇ ਉਹਦੇ ਕਰਿੰਦੇ ਆ ਗੱਡੀਆਂ ਦੇ, ਨਾ ਤਾਂ ਉਹ ਵਧੀਆ ਆਪਣਾ ਵਪਾਰ ਵੀ ਚਲਾ ਸਕਣਗੇ ਔਰ ਨਾ ਹੀ ਆਪਣੇ ਆਪੋ ਆਪਣੇ ਪਰਿਵਾਰਾਂ ਦਾ ਜਿਹੜਾ ਪਾਲਣ ਪੋਸ਼ਣ ਹੈ ਉਹ। ਸੋ ਸਰਕਾਰ ਨੂੰ ਚਾਹੀਦਾ ਆ ਕਿ ਉਹ ਉਹਨਾਂ ਦੀਆਂ ਜਿਹੜੀਆਂ ਵਧਾਈਆਂ ਹੋਈਆਂ ਫੀਸਾਂ ਆ, ਉਹਦੇ ਉੱਪਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗੌਰ ਕੀਤਾ ਜਾਵੇ, ਤਾਂ ਕਿ ਇਹ ਲੋਕ ਆਪੋ ਆਪਣਾ ਜਿਹੜਾ ਕਾਰੋਬਾਰ ਹੈ ਉਹਨੂੰ ਗਵਾ ਨਾ ਸਕਣ। ਅਗਲੀ ਗੱਲ ਜਿਹੜੀ ਆਪਾਂ ਕਰਨੀ ਆ, ਉਹ ਹੈ ਅਨੰਦਪੁਰ ਸਾਹਿਬ ਵਿਖੇ ਇਸ ਵਾਰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਉੱਥੇ ਹੋਣਾ ਆ ਔਰ ਉਹਦੀਆਂ ਤਿਆਰੀਆਂ ਪੰਜਾਬ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਆ। ਔਰ ਸਾਨੂੰ ਆਸ ਹੈ ਕਿ ਜਿਸ ਤਰ੍ਹਾਂ ਇਹ ਪ੍ਰੋਗਰਾਮ ਸਰਕਾਰ ਨੇ ਉਲੀਕਿਆ ਆ ਔਰ ਉਹ ਵਧੀਆ ਤਰੀਕੇ ਦੇ ਨਾਲ ਉੱਥੇ ਕੀਤਾ ਜਾਵੇਗਾ ਔਰ ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਕਮੀ ਪੇਸ਼ੀ ਨਹੀਂ ਆਉਣ ਦਿੱਤੀ ਜਾਵੇਗੀ। ਜਿਸ ਤਰ੍ਹਾਂ ਜਾਣਕਾਰੀ ਮਿਲੀ ਆ ਕਿ ਇਸ ਸੰਬੰਧੀ ਫਾਈਲ ਜਿਹੜੀ ਆ ਪੰਜਾਬ ਗੌਰਮੈਂਟ ਵੱਲੋਂ ਉਹ ਰਾਜਪਾਲ ਸਾਹਿਬ ਨੂੰ ਭੇਜ ਦਿੱਤੀ ਗਈ ਆ ਔਰ ਉਮੀਦ ਹੈ ਕਿ ਚੌਵੀ ਨਵੰਬਰ ਤੋਂ ਪਹਿਲਾਂ ਪਹਿਲਾਂ ਉਹਦੀ ਪ੍ਰਵਾਨਗੀ ਜਿਹੜੀ ਆ ਉਹ ਪੰਜਾਬ ਸਰਕਾਰ ਪਾਸ ਪਹੁੰਚ ਜਾਵੇਗੀ ਔਰ ਉਹ ਸੈਸ਼ਨ ਜਿਹੜਾ ਉੱਥੇ ਚੌਵੀ ਨਵੰਬਰ ਨੂੰ ਹੋਣਾ ਆ, ਉਹਦੇ ਲਈ ਜਿਹੜੀਆਂ ਤਿਆਰੀਆਂ ਆ ਉਹ ਅੱਗੇ ਨਾਲੋਂ ਜ਼ਿਆਦਾ ਹੋਰ ਵੱਧ ਕੇ ਉਹ ਕੀਤੀਆਂ ਜਾਣੀਆਂ ਆ, ਤਾਂ ਕਿ ਉੱਥੇ ਦਾ ਜਿਹੜਾ ਵਾਤਾਵਰਣ ਆ ਉਹ ਬਹੁਤ ਸਾਫ਼ ਸੁਥਰਾ ਤੇ ਨਿੱਘ ਦੇਣ ਵਾਲਾ ਉੱਥੇ ਹੋਵੇ ਔਰ ਸਾਰੇ ਲੋਕ ਜਿਹੜੇ ਉੱਥੇ ਆਉਣੇ ਆ ਉਹ ਉਹ ਸਾਰੇ ਵਾਤਾਵਰਣ ਦਾ ਆਨੰਦ ਮਾਣ ਸਕਣ। ਔਰ ਇਹਦੀ ਜਿਹੜੀ ਇਹਦੇ ਪਿੱਛੇ ਸੋਚ ਹੈ, ਉਸ ਸੋਚ ਨੂੰ ਵੀ ਇਹਦੇ ਨਾਲ ਪ੍ਰਵਾਨ ਕੀਤਾ ਜਾ ਜਾ ਸਕਦਾ ਆ। ਸੋ ਹੁਣ ਜਿਹੜਾ ਅਗਲਾ ਵਿਸ਼ਾ ਆ ਉਹ ਹੈ ਪੰਜਾਬ ਦੇ ਵਿੱਚ ਜਿਹੜੀਆਂ ਮੈਂ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਕਿਤਾਬਾਂ ਜਾਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਜਿਹੜੀਆਂ ਕਿਤਾਬਾਂ ਆ, ਉਹਨਾਂ ਵਿੱਚ ਗੁਰੂ ਸਾਹਿਬਾਨ ਬਾਰੇ ਬਹੁਤ ਗਲਤ ਭਾਸ਼ਾ ਦੀ ਦੱਸੀ ਜਾ ਰਹੀ ਆ ਕਿ ਵਰਤੀ ਜਾ ਰਹੀ ਆ। ਔਰ ਜਿਸ ਸੰਬੰਧੀ ਇੱਕ ਸਾਡੇ ਸਿੱਖ ਬੁੱਧੀਜੀਵੀਆਂ ਨੇ ਉਹ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਕੀਤੀ, ਜਿਹੜੇ ਜਿਸ ਮੀਟਿੰਗ ਦੇ ਵਿੱਚ ਬਹੁਤ ਉੱਘੇ ਸਿੱਖਿਆ ਸ਼ਾਸਤਰੀ ਔਰ ਰਿਟਾਇਰਡ ਜੱਜ ਵੀ ਸ਼ਾਮਲ ਹੋਏ ਔਰ ਜਸਟਿਸ ਰਣਜੀਤ ਸਿੰਘ ਦੇ ਦੀ ਅਗਵਾਈ ਦੇ ਵਿੱਚ ਜਾਂ ਉਹਨਾਂ ਦੀ ਪ੍ਰਧਾਨਗੀ ਦੇ ਹੇਠ ਇਹ ਮੀਟਿੰਗ ਜਿਹੜੀ ਆ ਹੋਈ। ਔਰ ਜਿਸ ਮੀਟਿੰਗ ਦੇ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਸਿੱਖ ਇਤਿਹਾਸ ਸੰਬੰਧੀ ਕਿਤਾਬਾਂ ਛਪਵਾਈਆਂ ਗਈਆਂ ਆ, ਉਹਨਾਂ ਬਾਰੇ ਉੱਥੇ ਵਿਚਾਰ ਵਟਾਂਦਰਾ ਕੀਤਾ ਗਿਆ ਗਿਆ। ਲੇਕਿਨ ਉਹਦੇ ਵਿੱਚ ਜਿਹੜੀ ਇੱਕ ਸਿੱਖ ਇਤਿਹਾਸ ਦੀ ਹਿੰਦੀ ਵਿੱਚ ਇੱਕ ਕਿਤਾਬ ਛਾਪੀ ਗਈ ਆ, ਉਹਦੀ ਉਸ ਪੁਸਤਕ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਬਹੁਤ ਗਲਤ ਜਿਹੜੀ ਆ ਉਹ ਬਿਆਨਬਾਜ਼ੀ ਕੀਤੀ ਗਈ ਆ ਔਰ ਉਹਦੇ ਪੁਸਤਕ ਦੇ ਵਿੱਚ ਇੱਕ ਨਫ਼ਰਤ ਦੀ ਭਾਸ਼ਾ ਜਿਹੜੀ ਆ ਉਹ ਗੁਰੂ ਸਾਹਿਬ ਦੇ ਬਾਰੇ ਵਰਤੀ ਗਈ ਆ। ਇਸ ਪੁਸਤਕ ਪੁਸਤਕ ਦਾ ਖਾਸ ਨੋਟਿਸ ਜਿਹੜਾ ਇਸ ਮੀਟਿੰਗ ਦੇ ਦੌਰਾਨ ਲਿਆ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਕਮੇਟੀ ਆ ਉਹ ਬੜੀ ਸਰਗਰਮੀ ਦੇ ਨਾਲ ਇਹੋ ਜਿਹੀਆਂ ਪੁਸਤਕਾਂ ਦੀ ਜਿਸ ਵਿੱਚ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੋਵੇ ਜਾਂ ਗੁਰੂ ਸਾਹਿਬਾਨ ਦੇ ਬਾਰੇ ਨਫ਼ਰਤ ਵਾਲੀ ਭਾਸ਼ਾ ਜਿਹੜੀ ਉਹ ਵਰਤੀ ਗਈ ਹੋਵੇ, ਉਹਨਾਂ ਦੀ ਉਹਨਾਂ ਕਿਤਾਬਾਂ ਦੀ ਨਿਸ਼ਾਨਦੇਹੀ ਕਰਕੇ ਅਗਲਾ ਐਕਸ਼ਨ ਜਿਹੜਾ ਉਹ ਇਹ ਕਮੇਟੀ ਜਿਹੜਾ ਉਹ ਕਰੇਗੀ। ਔਰ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਆਸ ਹੈ ਕਿ ਜਿਹੜੀਆਂ ਪੁਸਤਕਾਂ ਦੇ ਵਿੱਚ ਇਹੋ ਜਿਹੀ ਭਾਸ਼ਾ ਵਰਤੀ ਗਈ ਹੈ ਉਹ ਉਸ ਨੂੰ ਤੁਰੰਤ ਬੰਦ ਕਰ ਦਿੱਤਾ ਜਾਵੇ ਔਰ ਉਹਦੀ ਵਿਕਰੀ ਹੋਰ ਹੋਣ ਤੋਂ ਵੀ ਉਹ ਸਪਸ਼ਟ ਜਿਹੜਾ ਉਹਨਾਂ ਨੂੰ ਦੱਸਿਆ ਜਾਵੇ ਕਿ ਅੱਗੇ ਵਾਸਤੇ ਜੋ ਵੀ ਵਿਅਕਤੀ ਇਹਨਾਂ ਕਿਤਾਬਾਂ ਦੀ ਵਿਕਰੀ ਕਰੇਗਾ, ਉਹਨੂੰ ਵੱਧ ਤੋਂ ਵੱਧ ਸਜ਼ਾ ਜਿਹੜੀ ਆ ਕਾਨੂੰਨ ਦੇ ਦਾਇਰੇ ਅੰਦਰ ਲਿਆ ਕੇ ਦਿੱਤੀ ਜਾਵੇਗੀ, ਤਾਂ ਕਿ ਕੋਈ ਫਿਰ ਦੁਬਾਰਾ ਇਸ ਗੱਲ ਦੀ ਜੁਰਤ ਨਾ ਕਰ ਸਕੇ ਕਿ ਉਹਨਾਂ ਕਿਤਾਬਾਂ ਦੇ ਅਨੁਸਾਰ ਜਾਂ ਉਹਨਾਂ ਕਿਤਾਬਾਂ ਵਰਗੀਆਂ ਹੋਰ ਕਿਤਾਬਾਂ ਜਿਹੜੀਆਂ ਨਫ਼ਰਤ ਦੀ ਭਾਸ਼ਾ ਦੇ ਵਿੱਚ ਦਰਜ ਕੀਤੇ ਗਏ ਗਈਆਂ ਹਨ, ਉਹਨਾਂ ਨੂੰ ਹੋਰ ਜ਼ਿਆਦਾ ਗੁੰਝਲਦਾਰ ਨਾ ਬਣਾ ਕੇ ਇਹਨਾਂ ਨੂੰ ਇਹਦੀ ਪ੍ਰਕਾਸ਼ਨਾ ਜਿਹੜੀ ਆ ਅੱਗੇ ਵਾਸਤੇ ਰੋਕ ਦਿੱਤੀ ਜਾਵੇ, ਤਾਂ ਕਿ ਸਿੱਖ ਇਤਿਹਾਸ ਬਾਰੇ ਜਿਹੜੀਆਂ ਕਿਤਾਬਾਂ ਆਲਰੇਡੀ ਛਪ ਚੁੱਕੀਆਂ ਆ ਉਹਨਾਂ ਨੂੰ ਵੀ ਬੰਦ ਕਰਵਾਇਆ ਜਾਵੇ ਔਰ ਜਿਹੜੇ ਲੋਕ ਵੀ ਇਹੋ ਜਿਹੀਆਂ ਤਿਆਰੀਆਂ ਕਰ ਰਹੇ ਆ ਇਹੋ ਜਿਹੀਆਂ ਕਿਤਾਬਾਂ ਛਾਪਣ ਦੇ ਲਈ, ਉਹਨਾਂ ਨੂੰ ਵੀ ਉੱਥੇ ਹੀ ਰੋਕ ਦਿੱਤਾ ਜਾਵੇ, ਤਾਂ ਕਿ ਸਿੱਖ ਇਤਿਹਾਸ ਨੂੰ ਕੋਈ ਤੋੜ ਮਰੋੜ ਕੇ ਪੇਸ਼ ਕਰਨ ਦੀ ਕੋਈ ਹਿੰਮਤ ਨਾ ਕਰ ਸਕੇ। Thank you very much.